इंडिया जो है वो पाकिस्तान की सरहदों के ऊपर हमारे बच्चों के ऊपर गोलियां चलाता है, हमारी बेटियों बहनों के ऊपर गोलियां चलाता है। और यहाँ पर इंडिया की फिल्में जो सिनेमा के ऊपर लगती हैं, हम अपनी कमाई का कुछ हिस्सा इन फिल्मों के ज़रिए और ड्रामों के ज़रिए उन भारतीय फौजियों को भेजते हैं।
ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਤੁਸੀਂ ਇਹ ਖਬਰ ਪੜ੍ਹਦੇ ਰਹੋ, ਨਾਲ ਦੀ ਨਾਲ ਛੋਟੀ ਜਿਹੀ ਖਬਰ ਆ, ਪੜ੍ਹਦੇ ਰਹੋ ਤੇ ਨਾਲ ਨਾਲ ਮੇਰੀ ਗੱਲਬਾਤ ਸੁਣੀ ਜਾਓ। ਛੋਟੀ ਜਿਹੀ ਵੀਡੀਓ ਬਣਾਉਣੀ ਆ, ਪਰ ਤੁਹਾਨੂੰ ਹੰਬਲ ਰਿਕਵੈਸਟ ਆ ਕਿ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ, ਇੰਨਾ ਕੁ ਸ਼ੇਅਰ ਕਰੋ ਕਿ ਜਿਹਦੀ ਆਪਾਂ ਗੱਲ ਕਰ ਰਹੇ ਆ ਇਫਤਿਖਾਰ ਠਾਕੁਰ, ਉਹਦੇ ਕੰਨ ਪਾਟ ਜਾਣੇ ਖਬਰ ਸੁਣ ਸੁਣ ਕੇ ਔਰ ਹੈਰਾਨ ਹੋ ਜਾਏ ਸੁਣ ਕੇ ਕਿ ਯਾਰ ਇਹ ਪੁਰਾਣੀ ਮੇਰੀ ਕੀਤੀ ਹੋਈ ਗੱਲ ਇਹ ਕਿੱਥੋਂ ਕੱਢ ਲਿਆ ਅੱਜ। ਤੁਹਾਨੂੰ ਦਿਖਾਵਾਂਗਾ ਕੁਛ, ਖਬਰ ਪੜ੍ਹ ਲਿਓ, ਇਹ ਖਬਰ ਹੀ ਨਹੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਇਸੇ ਬੰਦੇ ਦੀ, ਇਸੇ ਦਿਨ ਦੀ ਵੀਡੀਓ ਦੋ ਹਜ਼ਾਰ ਪੰਦਰਾਂ ਦੀ ਇਹ ਖਬਰ ਹੈ। ਦੋ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਦੁਨੀਆ ਨਿਊਜ਼, ਜਿਹੜਾ ਪਾਕਿਸਤਾਨ ਦਾ ਬਹੁਤ ਵੱਡਾ ਅਦਾਰਾ ਆ, ਉਹਦੇ ਤੇ ਦੋ ਵੱਜ ਕੇ ਤੇਤੀ ਮਿੰਟ ਤੇ ਇਹ ਨਸ਼ਰ ਹੋਈ ਸੀ ਅੱਜ ਤੋਂ ਦਸ ਸਾਲ ਪਹਿਲਾਂ। ਤੇ ਇਹ ਖਬਰ ਆਪਾਂ ਕੱਢ ਲਿਆਂਦੀ ਆ। ਇਹ ਕੱਢੀ ਖਬਰ ਇਸ ਕਰਕੇ ਆ ਕਿ ਇਸ ਬੰਦੇ ਨੂੰ ਦਿਖਾਈਏ ਕਿ ਇਹਦੀ ਔਕਾਤ ਕੀ ਆ ਔਰ ਤੁਹਾਨੂੰ ਪਤਾ ਲੱਗੇ ਕਿ ਥੁੱਕ ਕੇ ਚੱਟਣਾ ਕੀ ਹੁੰਦਾ। ਜੇ ਕਿਸੇ ਨੂੰ ਪੁੱਛਣਾ ਹੋਵੇ ਨਾ ਥੁੱਕ ਕੇ ਚੱਟਣਾ ਕੀ ਹੁੰਦਾ, ਤਾਂ ਉਹ ਅੱਜ ਦੀ ਇਸ ਖਬਰ ਤੋਂ ਬਾਅਦ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਠਾਕੁਰ ਨੂੰ ਪੁੱਛਿਓ, ਇਫਤਿਖਾਰ ਠਾਕੁਰ ਨੂੰ ਪੁੱਛਿਓ ਕਿ ਥੁੱਕ ਕੇ ਚੱਟਣਾ ਕੀ ਹੁੰਦਾ, ਕਿਉਂਕਿ ਇਹਨੇ ਥੁੱਕ ਕੇ ਚੱਟਿਆ। ਔਰ ਜਿਸ ਥਾਲੀ ਵਿੱਚ ਖਾਈਏ ਉਸ ਥਾਲੀ ਵਿੱਚ ਸੁਰਾਖ ਕਰਨਾ ਕਿਹਨੂੰ ਕਹਿੰਦੇ ਆ, ਉਹ ਵੀ ਇਫਤਿਖਾਰ ਠਾਕੁਰ ਨੂੰ ਪੁੱਛਿਓ। ਇਹਨੇ ਪਿੱਛੇ ਜਿਹੇ ਬਿਆਨ ਦਿੱਤਾ ਸੀਗਾ ਕਿ ਸਮੁੰਦਰ ਸੇ ਆਓਗੇ ਤਾਂ ਡੁਬੋ ਦਿਏ ਜਾਓਗੇ, ਇਹੋ ਜਿਹਾ ਕੁਛ ਬਿਆਨ। ਜੇ ਇਹੋ ਹੀ ਸ਼ੇਰੋ ਸ਼ਾਇਰੀ ਕਿਸੇ ਹੋਰ ਚੈਨਲ ਤੇ ਕਿਸੇ ਹੋਰ ਬੰਦੇ ਨੇ ਕੀਤੀ ਹੁੰਦੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀਗਾ। ਪਰ ਆਰਟਿਸਟ ਦਾ ਮੈਂ ਹਰ ਵੀਡੀਓ ਵਿੱਚ ਜ਼ਿਕਰ ਕਰਦਾ ਕਿ ਸਾਡਾ ਆਰਟਿਸਟ ਲੋਕਾਂ ਦਾ ਕੰਮ ਆ, ਜੇਕਰ ਕਦੇ ਇਹੋ ਜਿਹਾ ਕੁਛ ਹੁੰਦੇ ਹਾਲਾਤ ਬਣਦੇ ਨੇ ਤਾਂ ਉਹਨਾਂ ਨੂੰ ਸੁਧਾਰਨ ਦਾ ਸਾਡੀ ਡਿਊਟੀ ਆ। ਕੋਈ ਚੰਗਾ ਸੁਨੇਹਾ ਦਿਓ ਕਿ ਯਾਰ ਬੰਦ ਹੋਣੇ ਚਾਹੀਦੇ ਆ ਇਹ ਸਾਰਾ ਕੁਛ। ਤੁਸੀਂ ਯਾਦ ਕਰੋ ਕਿੰਨੀ ਵਾਰੀ ਭਾਰਤ ਤੇ ਪਾਕਿਸਤਾਨ ਦੀ ਲੜਾਈ ਦਾ ਸਿਲਸਿਲਾ ਜਿਹਾ ਸ਼ੁਰੂ ਹੋਇਆ ਔਰ ਸਿਖਰ ਤੱਕ ਪਹੁੰਚਣ ਵਾਲਾ ਸੀਗਾ। ਉਸ ਤੋਂ ਬਾਅਦ ਜਦੋਂ ਸ਼ਾਂਤੀ ਕਰਾਈ ਆ, ਉਹ ਦੋ ਤਿੰਨ ਅਦਾਰੇ ਨੇ, ਸਪੋਰਟਸ, ਮਿਊਜ਼ਿਕ ਤੇ ਫਿਲਮਸ, ਇਹਨਾਂ ਤਿੰਨ ਅਦਾਰਿਆਂ ਦੇ ਲੋਕਾਂ ਨੇ ਫਿਰ ਸੁਲ੍ਹਾ ਕਰਾਈਆਂ ਨੇ, ਮੁਹੱਬਤ ਦੀਆਂ ਪੈਗਾਮ ਦਿੱਤੇ ਨੇ, ਮੁਹੱਬਤ ਦੀਆਂ ਚੀਜ਼ਾਂ ਇੱਕ ਦੂਜੇ ਨਾਲ ਸ਼ੇਅਰ ਕੀਤੀਆਂ ਨੇ। ਗਾਣਾ ਹੋਵੇ, ਕਬੱਡੀ ਹੋਵੇ, ਟੂਰਨਾਮੈਂਟ ਕ੍ਰਿਕਟ ਦੇ ਹੋਣ ਜਾਂ ਫਿਰ ਫਿਲਮਾਂ ਹੋਣ, ਇਹਨਾਂ ਜ਼ਰੀਏ ਫਿਰ ਦੁਬਾਰਾ ਮੁਹੱਬਤ ਖਿੜ ਜਾਂਦੀ ਸੀ। ਪਰ ਇਸ ਵਾਰੀ ਇਸ ਬੰਦੇ ਨੇ ਐਸੀ ਜ਼ਹਿਰ ਉਗਲੀ ਕਿ ਉਹਦਾ ਪਵਾੜਾ ਦੇਖ ਲਓ, ਇਹਨੇ ਆਪਣਾ ਵੀ ਬੇੜਾ ਗਰਕ ਕੀਤਾ ਤੇ ਨਾਲ ਦੇ ਆਰਟਿਸਟਾਂ ਨੂੰ ਵੀ ਘਰੀਂ ਬਿਠਾਤਾ, ਉਹਨਾਂ ਦੇ ਵੀ ਜੜ੍ਹੀਂ ਬਹਿ ਗਿਆ ਇਹ ਬੰਦਾ। ਇਹ ਆਰਟਿਸਟ ਸੀਗਾ, ਸੀਗਾ ਹੁਣ ਕਹਿਣਾ ਪਏਗਾ ਕਿਉਂਕਿ ਆਰਟਿਸਟ ਸੀਗਾ।
ਔਰ ਹੁਣ ਇਹਨੂੰ ਮੈਂ ਕਹਿੰਦਾ ਬਕਾਇਦਾ ਕਿ ਆਪਣੇ ਉਹੀ ਫਟੇ ਪੁਰਾਣੇ ਕੱਪੜੇ ਚੱਕ ਲੈ ਤੇ ਮਿੱਤਰਾ ਚੱਲ ਪਏ ਉਹ ਡਰਾਮਿਆਂ ਵੱਲ, ਉਹੀ ਗੰਦੀਆਂ ਗੱਲਾਂ ਜਿਹੜਾ ਤੂੰ ਸ਼ੁਰੂ ਹੀ ਕਰਦਾ ਹੁੰਦਾ, ਉਹ ਖੋਤੀ ਦਿਆ ਬੱਚਿਆ, ਓਏ ਪਤਾ ਨਹੀਂ ਕੀ ਕੀ ਤੁਸੀਂ ਬੋਲਦੇ ਹੋ ਡਰਾਮਿਆਂ ਵਿੱਚ ਯਾਰ, ਸਾਨੂੰ ਤਾਂ ਬੋਲਣ ਲੱਗਿਆ ਵੀ ਸ਼ਰਮ ਆਉਂਦੀ ਆ। ਉਹੀ ਤੇਰੀ ਔਕਾਤ ਆ, ਉੱਥੇ ਹੀ ਜਾ। ਹੁਣ ਇਹ ਬੰਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਹੁਣ ਗੱਲ ਕਰਦੇ ਆ ਇਸ ਵੀਡੀਓ ਦੀ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਬੰਦੇ ਨੇ ਆਹ ਬਿਆਨ ਦਿੱਤਾ ਸੀ। ਇਹਨੇ ਹਾਈ ਕੋਰਟ ਦੇ ਵਿੱਚ ਬਕਾਇਦਾ ਪਟੀਸ਼ਨ ਦਿੱਤੀ ਸੀਗੀ ਕਿ ਭਾਰਤ ਦੀਆਂ ਫਿਲਮਾਂ ਪਾਕਿਸਤਾਨ ਦੇ ਵਿੱਚ ਬੈਨ ਹੋਣੀਆਂ ਚਾਹੀਦੀਆਂ ਨੇ। ਕਹਿੰਦਾ ਅਸੀਂ ਬੱਚਿਆਂ ਨੂੰ ਪੈਸੇ ਦੇ ਦੇ ਕੇ, ਪੈਸੇ ਖਰਚ ਖਰਚ ਕੇ, ਟਿਕਟਾਂ ਲੈ ਲੈ ਕੇ ਇਹਨਾਂ ਦੀਆਂ ਫਿਲਮਾਂ ਦੇ ਇਹਨਾਂ ਨੂੰ ਪੈਸੇ ਦਿੰਦੇ ਆ ਤੇ ਉਹਨਾਂ ਪੈਸਿਆਂ ਦਾ ਬੰਬ ਬਰੂਦ ਖਰੀਦ ਕੇ ਸਾਡੇ ਬੱਚਿਆਂ ਨੂੰ ਮਾਰਦੇ ਨੇ, ਸਾਡੇ ਲੋਕਾਂ ਨੂੰ ਮਾਰਦੇ ਨੇ। ਇਹ ਸੀ ਸਟੇਟਮੈਂਟ ਇਸ ਬੰਦੇ ਦੀ, ਜਿਸ ਬੰਦੇ ਦੀ ਔਕਾਤ ਤੋਂ ਕਿਤੇ ਜ਼ਿਆਦਾ ਚੜ੍ਹਦੇ ਪੰਜਾਬ ਦੇ ਪ੍ਰੋਡਿਊਸਰਾਂ, ਡਾਇਰੈਕਟਰਾਂ ਤੇ ਐਕਟਰਾਂ ਨੇ ਇਹਨੂੰ ਕੰਮ ਦੇ ਦਿੱਤਾ, ਜਿਹੜੀ ਇਹਦੀ ਕਦੇ ਔਕਾਤ ਨਾ ਸੀ, ਨਾ ਹੈ ਤੇ ਨਾ ਹੀ ਕਦੇ ਹੋਣੀ ਆ। ਇਹਨੇ ਦੋ ਤਿੰਨ ਫਿਲਮਾਂ ਬਣਾਈਆਂ ਸੀ ਭਾਰਤ ਦੇ ਵਿੱਚ, ਉਹ ਵੀ ਕਿਸ ਦਿਨ ਮੈਂ ਗੱਲ, ਸੌਰੀ ਪਾਕਿਸਤਾਨ ਦੇ ਵਿੱਚ, ਉਹ ਵੀ ਮੈਂ ਗੱਲ ਸੁਣਾਵਾਂਗਾ। ਉਹ ਮੇਰਾ ਖਿਆਲ ਹੈ ਕਿ ਛੇ ਜਣੇ ਵੀ ਨਹੀਂ ਦੇਖਣ ਗਏ ਹੋਣੇ ਉਸ ਫਿਲਮ ਨੂੰ। ਗੱਲ ਕਰਾਂ ਕਿਸ ਦਿਨ ਮੈਂ, ਉਹ ਸਾਰਾ ਕੁਝ ਕੱਢਿਆ ਹੋਇਆ। ਮੈਂ ਚਾਹੁੰਦਾ ਸੀ ਖਤਮ ਕਰੋ ਇਸ ਮਾਮਲੇ ਨੂੰ, ਇਹਦੇ ਠਾਕੁਰ ਦੇ ਨੂੰ। ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਇਹਦੇ ਨਾਲ ਪਾਕਿਸਤਾਨ ਦਾ ਕੋਈ ਮਤਲਬ ਨਹੀਂਗਾ, ਸਿਰਫ ਔਰ ਸਿਰਫ ਅਸੀਂ ਠਾਕੁਰ ਦੀ ਗੱਲ ਕਰ ਰਹੇ ਹਾਂ। ਔਰ ਇਹ ਤੁਹਾਨੂੰ ਪਾਕਿਸਤਾਨ ਨੂੰ ਵੀ ਐਗਰੀ ਹੋਣਾ ਪਏਗਾ ਇਸ ਗੱਲ ਨਾਲ ਕਿ ਇਹ ਠਾਕੁਰ ਨੇ ਗਲਤ ਕੀਤਾ, ਇਹਨੇ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਐਸੀ ਨਫ਼ਰਤ ਭਰ ਦਿੱਤੀ ਹੈ, ਇਸ ਬੰਦੇ ਨੇ ਗਲਤ ਕੀਤਾ ਹੈ। ਤੁਹਾਨੂੰ ਪਾਕਿਸਤਾਨ ਨੂੰ ਵੀ ਜੇਕਰ ਤੁਸੀਂ ਸ਼ਾਂਤੀ ਚਾਹੁੰਦੇ ਹੋ, ਗੰਦੇ ਗੰਦੇ ਕਮੈਂਟ ਕਰਨ ਦੀ ਬਜਾਏ ਇਹਨੂੰ ਛਿੱਟ ਦਿਓ, ਸਗੋਂ ਇਹਨੂੰ ਚਪੇੜਾਂ ਮਾਰੋ ਇਸ ਬੰਦੇ ਦੇ। ਤੇ ਤੁਹਾਨੂੰ ਹੁਣ ਦਿਖਾਉਣਾ ਇਸੇ ਦਿਨ ਦੀ, ਸੈਪਟੰਬਰ ਦੋ ਦੋ ਹਜ਼ਾਰ ਪੰਜ ਦੀ, ਇਸੇ ਦਿਨ ਦੀ ਤੁਹਾਨੂੰ ਛੋਟਾ ਜਿਹਾ ਵੀਡੀਓ ਕਲਿੱਪ ਵੀ ਦਿਖਾ ਦਿੰਦਾ, ਮੀਡੀਆ ਦੇ ਸਾਹਮਣੇ ਇਸ ਬੰਦੇ ਨੇ ਕੀ ਕਿਹਾ ਸੀਗਾ। ਔਰ ਇਸ ਸਟੇਟਮੈਂਟ ਤੋਂ ਬਾਅਦ ਦੁਰ ਲਾਹਨਤ ਤੇਰੇ, ਉਹਨਾਂ ਫਿਲਮਾਂ ਵਿੱਚ ਹੀ ਤੂੰ ਕੰਮ ਕਰ ਰਿਹਾ, ਮੰਗਣ ਡਿਆ ਕੰਮ। ਮੇਰਾ ਖਿਆਲ ਹੈ ਕਿ ਇਸ ਤੋਂ ਵੱਡੀ ਬੇਗੈਰਤੀ ਵਾਲੀ ਕੋਈ ਗੱਲ ਨਹੀਂ ਹੋ ਸਕੇਗੀ ਜਿਹੜੀ ਮੈਂ ਅੱਜ ਤੁਹਾਨੂੰ ਖਬਰ ਦਿਖਾਉਣੀ ਹੈ। ਆਹ ਦੇਖੋ ਵੀਡੀਓ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਯਾਰ ਇੱਦਾਂ ਦੇ ਬੇਸ਼ਰਮ ਲੋਕ ਵੀ ਹੁੰਦੇ ਨੇ। ਆਹ ਦੇਖੋ ਜੀ,
इंडिया जो है वो पाकिस्तान की सरहदों के ऊपर हमारे बच्चों के ऊपर गोलियां चलाता है, हमारी बेटियों बहनों के ऊपर गोलियां चलाता है। और यहाँ पर इंडिया की फिल्में जो सिनेमा के ऊपर लगती हैं, हम अपनी कमाई का कुछ हिस्सा इन फिल्मों के ज़रिए और ड्रामों के ज़रिए उन भारतीय फौजियों को भेजते हैं, जिससे वो गोलियां खरीद कर फिर हमारे बच्चों के ऊपर चलाता है। वो हमारे निहत्थे लोगों के ऊपर गोलियां बरसाए और हम उनकी फिल्मों को प्रमोट करते हैं यहाँ पे।
ਕਿਆ ਬਾਤ ਹੈ। ਲਓ ਜੀ, ਇਹ ਸੁਣ ਲਿਆ ਨਾ ਹੁਣ ਤੁਸੀਂ। ਹੁਣ ਦੱਸੋ ਵੀ ਥੁੱਕ ਕੇ ਚੱਟਣਾ ਕੀ ਹੁੰਦਾ? ਇਹਨੇ ਚੱਟਿਆ ਬੁਰੀ ਤਰ੍ਹਾਂ ਥੁੱਕ ਕੇ, ਮਤਲਬ ਓਹੋ ਤੋਬਾ, ਠਾਕੁਰ ਸਾਹਿਬ ਮਰ ਜਾਣਾ ਚਾਹੀਦਾ ਵੈਸੇ ਤੈਨੂੰ ਆਹ ਸਟੇਟਮੈਂਟ ਸੁਣ ਕੇ। ਸ਼ਾਇਦ ਤੈਨੂੰ ਤੈਨੂੰ ਤੂੰ ਸੋਚਦਾ ਹੋਣਾ ਕਿੱਥੇ ਇਹਨਾਂ ਨੂੰ ਕਿੱਥੇ ਲੱਭਣੀਆਂ ਇਹ ਚੀਜ਼ਾਂ ਮੇਰੀਆਂ। ਆਹ ਦੇਖ ਲੈ ਫਿਰ ਲੱਭ ਲਿਆਂਦੇ ਕਿ ਆਪਾਂ ਕੱਲੀ ਨਿਊਜ਼ ਹੀ ਨਹੀਂ, ਤੇਰੀ ਵੀਡੀਓ ਵੀ ਲੱਭ ਲਈ ਆਪਾਂ। ਤੇ ਜੇ ਅਸੀਂ ਮੀਡੀਆ 'ਚ ਬੈਠੇ ਆ ਤੇ ਅਸੀਂ ਸਾਰਾ ਕੁਝ ਲੱਭਣਾ ਜਾਣਦੇ ਆ। ਹੁਣ ਤੁਸੀਂ ਦੱਸੋ, ਪਾਕਿਸਤਾਨੀ ਵੀ ਦੱਸਣ, ਜੇ ਇਮਾਨਦਾਰ ਹੋ ਨਾ ਤੁਸੀਂ, ਆਪਣੇ ਜ਼ਮੀਰਾਂ ਵਾਲੇ ਹੋ, ਤੁਸੀਂ ਵੀ ਦਿਲ ਖੋਲ ਕੇ ਦੱਸਿਓ ਤੇ ਇਸ ਬੰਦੇ ਦੇ ਬਾਰੇ ਦੱਸਿਓ ਵੀ ਇਹ ਸਟੇਟਮੈਂਟ ਇਹਦੀ ਸੀਗੀ ਤੇ ਇਸ ਬੰਦੇ ਨੇ ਹੁਣ ਕੀ ਕੀਤਾ। ਯਾਰ ਇਸ ਬੰਦੇ ਦੀ ਔਕਾਤ ਸੀਗੀ ਕਿ ਐਡੀਆਂ ਐਡੀਆਂ ਫਿਲਮਾਂ ਦੇ ਵਿੱਚ ਇਸ ਬੰਦੇ ਨੂੰ ਲਿਆਂਦਾ ਜਾਵੇ? ਪਰ ਸਾਡੇ ਚੜ੍ਹਦੇ ਪੰਜਾਬ ਦੇ ਅਸੀਂ ਵੱਡੇ ਦਿਲਾਂ ਵਾਲੇ ਆ, ਅਸੀਂ ਜੱਫੀਆਂ ਪਾਉਣ ਵਾਲੇ ਆ, ਅਸੀਂ ਤਾਂ ਬਹੁਤ ਕੁਝ ਭੁਲਾ ਕੇ ਜੱਫੀਆਂ ਪਾ ਲਈਆਂ ਸਨ, ਪਰ ਇਸ ਬੰਦੇ ਨੇ ਦੁਬਾਰਾ ਕੁੜੱਤਣ ਐਸੀ ਭਰੀ ਹੈ। ਜੇ ਇਹ ਨਾ ਬੋਲਦਾ ਉਹ ਸ਼ਾਇਰੀ ਤੇ ਅੱਜ ਆਰਟਿਸਟਾਂ ਦਾ ਕੰਮ ਵੀ ਚੱਲੀ ਜਾਣਾ ਸੀਗਾ, ਉਹ ਸਾਰਾ ਹੀ ਕੁਝ ਦੁਬਾਰਾ ਹੋ ਜਾਣਾ ਸੀ ਸ਼ੁਰੂ। ਕੋਈ ਏਡੀ ਵੱਡੀ ਗੱਲ ਨਹੀਂ ਸੀ, ਇਦੋਂ ਵੀ ਜ਼ਿਆਦਾ ਵੱਡੀਆਂ ਵੱਡੀਆਂ ਲੜਾਈਆਂ ਦੇ ਮਾਹੌਲ ਬਣੇ ਸਨ ਪਹਿਲੋਂ, ਪਰ ਕਲਾਕਾਰਾਂ ਨੇ ਹੀ ਰਸਤੇ ਖੋਲ੍ਹੇ ਸਨ ਕਿ ਚਲੋ ਯਾਰ ਮੁਹੱਬਤਾਂ ਵੰਡੀਏ ਦੁਬਾਰਾ ਫੇਰ। ਵਾਹਗਾ ਬਾਰਡਰ ਤੇ ਜਾ ਜਾ ਕੇ ਅਸੀਂ ਬਹੁਤ ਸਾਲ ਗਾਇਆ ਉੱਥੇ, ਪਰ ਇਸ ਬੰਦੇ ਨੇ ਪਤਾ ਨਹੀਂ ਕੀ ਇਸ ਬੰਦੇ ਨੂੰ ਕੀ ਨਜ਼ਰ ਆਉਂਦਾ। ਇੱਕ ਤੇ ਉਹ ਸ਼ੇਰੋ ਸ਼ਾਇਰੀ ਕਰਤੀ, ਉਸ ਤੋਂ ਬਾਅਦ ਇਹਨੇ ਸਿਲਸਿਲਾ ਸ਼ੁਰੂ ਕਰ ਦਿੱਤਾ। ਜਾਂ ਫਿਰ ਉਹ ਤੋਂ ਬਾਅਦ ਮਾਜ਼ਰਤ ਕਰ ਲੈਂਦਾ ਵੀ ਚਲੋ ਮੇਰੇ ਤੋਂ ਕਹਿ ਹੋ ਗਿਆ, ਕਹਿ ਹੋ ਗਿਆ ਕਿਸੇ ਤਰ੍ਹਾਂ, ਪਰ ਅਸੀਂ ਚੜ੍ਹਦਾ ਪੰਜਾਬ ਲਹਿੰਦਾ ਪੰਜਾਬ ਇੱਕ ਸੀ, ਇੱਕ ਹਾਂ ਤੇ ਇੱਕ ਰਹਾਂਗੇ, ਇੱਦਾਂ ਕਹਿੰਦਾ ਉਦੋਂ। ਹੁਣ ਬਾਅਦ ਵਿੱਚ ਜੋ ਮਰਜ਼ੀ ਤੂੰ ਸਫਾਈਆਂ ਦੇਈ ਚੱਲ ਕਿ ਉਹ ਪੰਜਾਬ ਜਿਹੜਾ ਆ ਚੜ੍ਹਦਾ ਪੰਜਾਬ ਇੰਡੀਆ ਦਾ ਹਿੱਸਾ ਹੀ ਨਹੀਂਗਾ, ਉਹ ਦੁਰ ਲਾਹਨਤ ਤੇਰੇ, ਇੰਡੀਆ ਦਾ ਹਿੱਸਾ ਨਹੀਂ, ਉਹ ਭਾਰਤ ਦਾ ਦਿਲ ਆ। ਜਿਹੜਾ ਪੰਜਾਬ ਆ ਨਾ ਉਹ ਭਾਰਤ ਦਾ ਦਿਲ ਆ, ਡਾਇਮੰਡ ਆ, ਦਿਲ ਵੀ ਡਾਇਮੰਡ ਦਾ। ਜੇ ਪੰਜਾਬ ਨੂੰ ਮਨਫੀ ਕਰ ਦਈਏ ਤੇ ਇੰਡੀਆ ਕੁਛ ਵੀ ਨਹੀਂਗਾ, ਇਹ ਯਾਦ ਰੱਖੀ ਹਮੇਸ਼ਾ। ਤੇ ਤੂੰ ਇਹ ਬਕਵਾਸ ਕਰੇ ਜਿਹੜੀ ਕੀਤੀ ਆ ਉਦੋਂ ਦੀ ਕਰੀ ਜਾਂਦਾ, ਲਗਾਤਾਰ ਹੀ ਲਗਾਤਾਰ ਹੀ ਕਰੀ ਜਾਂਦਾ ਕਿ ਤੁਹਾਡੇ ਮੂੰਹ ਹੀ ਨਹੀਂ ਹੈਗੇ ਇਦਾਂ ਦੇ। ਇਹ ਅੱਛਾ, ਜਦੋਂ ਮੂੰਹ ਦੀ ਗੱਲ ਕਰਦਾ ਨਾ ਠਾਕੁਰ ਸਾਹਿਬ, ਨਹੀਂ ਕਹਿਣਾ ਸੀ, ਮੂੰਹੋਂ ਨਿਕਲ ਗਿਆ ਠਾਕਰਾ। ਜਦੋਂ ਮੂੰਹ ਦੀ ਗੱਲ ਕਰਦਾ ਨਾ, ਇੱਕ ਵਾਰੀ ਸ਼ੀਸ਼ਾ ਜ਼ਰੂਰ ਦੇਖ ਲਿਆ ਕਰੀ, ਮੈਂ ਕਿਹੜਾ ਮੂੰਹ ਆ ਮੇਰਾ ਤੇ ਮੈਂ ਕਿਹਨੂੰ ਕਹਿਣ ਲੱਗਾ, ਤੁਹਾਡਾ ਮੂੰਹ ਹੀ ਨਹੀਂ ਇਦਾਂ ਦਾ। ਇੱਕ ਵਾਰੀ ਜ਼ਰੂਰ ਸ਼ੀਸ਼ਾ ਦੇਖ ਲਿਆ ਕਰੋ ਜਦੋਂ ਇਦਾਂ ਦੀ ਗੱਲ ਕਰਨੀ ਹੁੰਦੀ। ਸੋ ਵੀਡੀਓ ਨੂੰ ਬਹੁਤ ਸ਼ੇਅਰ ਕਰੋ, ਇਸ ਬੰਦੇ ਦੇ ਘਰ ਤੱਕ ਵੀਡੀਓ ਪਹੁੰਚਾ ਦਿਓ। ਬਾਕੀ ਆਰਟਿਸਟਾਂ ਨੂੰ ਵੀ ਸੁਣਨਾ ਚਾਹੀਦਾ ਕਿ ਇਹ ਬੰਦਾ ਕੀ ਬਕਵਾਸ ਕਰਦਾ ਸੀ ਤੇ ਇਹਨੇ ਥੁੱਕ ਕੇ ਕਿੱਦਾਂ ਚੱਟਿਆ, ਪੈਰ ਚੱਟੇ ਹੋਏ ਨੇ ਇਸ ਇਸ ਅਸੀਂ ਅੱਜ ਕਹਿ ਸਕਦੇ ਹਾਂ ਵੀਡੀਓ ਦੇਖਣ ਤੋਂ ਬਾਅਦ ਤੇ ਆਹ ਜਿਹੜੀ ਆ ਸਟੇਟਮੈਂਟ ਇਹਦੀ ਦੇਖਣ ਤੋਂ ਬਾਅਦ, ਜਿਹੜਾ ਇਹਨਾਂ ਨੇ ਉੱਥੇ ਇਹ ਬਕਾਇਦਾ ਕੋਰਟ ਵਿੱਚ ਦਿੱਤਾ ਹੋਇਆ ਲਿਖ ਕੇ ਦਸ ਸਾਲ ਪਹਿਲਾਂ ਕਿ ਬਾਈਕਾਟ ਕਰੋ ਇੰਡੀਅਨ ਫਿਲਮਾਂ ਦਾ। ਇਹ ਕੋਈ ਐਵੇਂ ਹੀ ਖਬਰ ਨਹੀਂ, ਡੇਟ ਵੀ ਉੱਪਰ, ਟਾਈਮ ਵੀ ਆ, ਹਰ ਚੀਜ਼ ਮੈਂ ਤਦੇ ਹਾਈਲਾਈਟ ਕੀਤੀ ਹੈ ਔਰ ਵੀਡੀਓ ਵੀ ਦਿਖਾਤੀ ਹੈ। ਵੀਡੀਓ ਤੋਂ ਵੱਡਾ ਪ੍ਰੂਫ ਕੀ ਹੋ ਸਕਦਾ?
ਸੋ ਇਸ ਕਰਕੇ ਇਸ ਬੰਦੇ ਨੂੰ ਇਹਦੀ ਔਕਾਤ ਦਿਖਾ ਦਿੱਤੀ ਆ। ਹੁਣ ਜੋ ਮਰਜ਼ੀ ਟੱਪ ਮਿੱਤਰਾ, ਜੋ ਮਰਜ਼ੀ ਤੂੰ ਕਰੀਂ, ਤੇਰੀ ਕਿਸੇ ਨੇ ਨਹੀਂ ਸੁਣਨੀ, ਕਿਉਂਕਿ ਤੇਰੀ ਔਕਾਤ ਤੋਂ ਬਹੁਤ ਜ਼ਿਆਦਾ ਆਲਰੇਡੀ ਅਸੀਂ ਦੇ ਚੁੱਕੇ ਹਾਂ ਤੈਨੂੰ। ਹੁਣ ਬਸ ਉਹੀ ਕਰ ਜਿਹੜਾ ਤੇਰਾ ਕੰਮ ਸੀਗਾ ਅਸਲੀ, ਆਪਣੀ ਔਕਾਤ 'ਚ ਵਾਪਸ ਆ ਜਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।